ਦੇਖੋ ਪਹਿਲਾ ਤਾਂ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਅਸੀਂ ਪੰਜਾਬ ਦੇ ਪ੍ਰੋਜੈਕਟ ਰੱਦ ਕਰਦੇ ਹਾਂ ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਕੇਂਦਰ ਵਿਤਕਰਾ ਕਰ ਰਿਹਾ ਹੈ ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਈਵਨ ਇਸਵਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ ਐਂਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ ਨਾ ਕਿ ਇੰਡਸਟਰੀਾਸ ਤੇ ਨਾ ਕਿਸਾਨ ਵਾਸਤੇ ਰਹੀ ਗੱਲ ਲਾਅ ਐਂਡ ਆਰਡਰ ਦੀ ਟੂ ਬੀ ਵੈਰੀ ਓਨੈਸਟ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ ਚ ਲੈਣ ਦੀ ਅਜ਼ਾਜ਼ਤ ਨਹੀਂ ਹੋਣੀ ਚਾਹੀਦੀ ਸੋ ਅਸੀਂ ਲੋਕ ਵੀ ਸਾਰੇ ਸਾਡਾ ਐਜੀਟੇਸ਼ਨ ਕਰਨ ਦਾ ਹੱਕ ਹੈ ਤਰੀਕਾ ਹੈ ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ ਚ ਨਾ ਲਿਆ ਜਾਵੇ ਜਿਨੇ ਨਾਲ ਪੰਜਾਬ ਦਾ ਨੁਕਸਾਨ ਹੋਵੇ ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਪਰਾਵਾਂ ਨੂੰ ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ ਔਰ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ 14000 ਕਰੋੜ ਰੁਪਏ ਦੇ ਪ੍ਰੋਜੈਕਟਸ ਨੇ ਪਲੀਜ਼ ਸੰਗੀਤਾ ਵਖਾਉਣ ਇਹ ਇਦਾਂ ਤੇ ਗੰਭੀਰਤਾ ਦਿਖਾਉਣ ਮੈਂ ਤਾਂ 5-7 ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਹਾਂ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ ਅਕਵਾਇਰ ਨਹੀਂ ਹੋ ਰਹੀ ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ ਐਂਡ ਇਹਦੇ ਵਿੱਚ ਆਰਬਿਟ੍ਰੇਸ਼ਨ ਕੋਲੇ ਕਈਆਂ ਦੇ ਕੇਸਿਸ ਗਏ ਹੋਏ ਨੇ ਉਹ ਆਰਬਿਟ੍ਰੇਸ਼ਨ ਸੇ ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ ਉਹਨਾਂ ਨੂੰ ਆਰਬਿਟ੍ਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ ਬਟ ਇਹ ਨਾ ਕਹਿਣ ਵੀ ਅਸੀਂ ਰੱਦ ਕੀ ਕਰ ਦੇਾਂਗੇ ਇਹ ਧਮਕੀ ਨਾ ਦੇਣ ਬਿਕੋਜ਼ ਜਨਤਾ ਹੈ ਜਨਤਾ ਉਹਨਾਂ ਨੂੰ ਲੱਗਦਾ ਹੈ ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ ਚ ਲੈਣਾ ਚਾਹੀਦਾ ਉਹਨਾਂ ਨੂੰ ਲੱਗਦਾ ਹੈ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰਦਾ ਬ੍ਰਿੰਗ ਸਾਹਿਬ ਮਨੀਸ਼ ਉਸ ਜਮਾਨਤ ਨਾਲ ਕੇ ਵੱਡੀ ਪ੍ਰਾਪਤੀ ਆਵਾਜ਼ ਦੀ ਪਾਰਟੀ ਦੱਸ ਰਹੀ ਹੈਗੀ ਕਿ ਸੱਚ ਦੀ ਜਿੱਤ ਸੋ ਆਈ ਸੈਡ ਇਟਸ ਅ ਫੰਡਾਮੈਂਟਲ ਆਈ 1.5 ਸਾਲ ਬਾਅਦ ਮਨੀਸ਼ ਸੋਡਿਆ ਸਾਹਿਬ ਦੀ ਜ਼ਮਾਨਤ ਹੋਈ ਹੈ वी डोंट हैव एनी प्रॉब्लम हर बंदे नु लिबर्टी है जेडा बंदा अंदर गया जमानत जुमानत बाहर भी होना है सर दिनेश फोगाट वाले मामले पर हरियाणा सरकार कह रही है कि सिल्वर गोल्ड मेडलिस्ट को जो सुविधाएं दी जाती है वो उनको दी जाएगी लेकिन आपको लगता सपोर्ट देखो सुनो सु, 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 सुने सुविधाओं का मैटर नहीं है आप समझिए ये भावनाओं का मैटर है हमारी एक खिलाड़ी को वहां पर ओलंपिक्स में खेलने का मौका मिलना चाहिए था सौ ग्राम के लिए उसको निकाल दिया गया हंड्रेड ग्राम जो हंड्रेड ग्राम तो वैसे ही आपका जो वेइंग मशीन होती है फ्लैक्ट कभी कर कभी करती रहती है मेरे कहने का मतलब ये लाखों करोड़ों लोगों की देश की भावनाएं कि उसके साथ अन्याय हुआ है पहले सड़क पर फिर अब ओलंपिक्स में खेल क्या हुआ है ये तो खुद फोकाटी बताएंगी कि, पर हमें लगता है इसके पीछे गहरी साजिश है हंड्रेड परसेंट और ये नहीं होना चाहिए ऐसे अगर खिलाड़ियों का मनोबल गिरेगा तो ये देश के लिए अच्छा नहीं राष्ट्रपति को मनोनीत करना चाहिए सर उन्हें राज्यसभा के लिए तो so मैं फिर कह रहा हूँ राज्यसभा दे दो चाहे कुछ और बना दो जो वो बात है ना उसके मन की बात कि मैं वहां पर खेल नहीं पाई मेरे साथ देश खड़ा नहीं हुआ देश की सरकारें खड़ी नहीं हुई क्या वजह और कारण नहीं वो तो खुद बताएंगी लेकिन देश ये महसूस कर रहा है आम जनजन कि उसके साथ कोई खड़ा नहीं हो अब राज्यसभा आप कहो कि इस चीज की रेमेडी राज्यसभा है तो राज्यसभा कर लो इस चीज की रेमेडी कोई गवर्नर लगा के करनी है तो वो कर लो लेकिन जब वो खेलती और मेडल जीत के आती उसको अपने आप पर और देश को गर्व होता कि हमारी ਇੱਕ ਫੌਨ ਹਾਰ ਲੜਕੀ ਜੋ ਕੋਲਡ ਮੈਡਲ ਲੈ ਕੇ